ਇਹ ਤਾਂ ਕਹਿੰਦੇ ਹਾਲੇ ਅਸੀਂ ਰੰਗਲਾ ਪੰਜਾਬ ਬਣਾਉਣਾ ਆ। ਅਸੀਂ ਤਾਂ ਹੱਥ ਜੋੜਦੇ ਆ ਭਗਵੰਤ ਮਾਨ ਅੱਗੇ ਆ, ਝਾੜੂ ਵਾਲੀ ਸਰਕਾਰ ਅੱਗੇ, ਵੀ ਤੁਹਾਡਾ ਰੰਗਲਾ ਪੰਜਾਬ ਨਾ ਬਣਾਇਓ ਭਰਾਵਾ। ਇਹ ਕਹਿੰਦੇ ਸੀ ਰੰਗਲਾ ਪੰਜਾਬ ਆ, ਤੁਸੀਂ ਦੇਖ ਰਹੇ ਹੋ ਰੰਗਲੇ ਪੰਜਾਬ ਦਾ ਹਾਲ। ਰੋਜ਼ ਬੰਬ ਵਿਸਫੋਟ, ਰੋਜ਼ ਗ੍ਰੇਨੇਡ ਸਿੱਟੇ ਜਾਂਦੇ ਆ, ਰੋਜ਼ ਲੁੱਟਾਂ ਖੋਹਾਂ ਹੁੰਦੀਆਂ। ਕੱਲ ਰਾਤ ਨੂੰ ਸਾਡੇ ਭਾਜਪਾ ਦੇ ਨੇਤਾ ਜਿਹੜੇ ਆ, ਐਕਸ ਐਮਐਲਏ ਆ, ਮਨੋਰੰਜਨ ਕਾਲੀਏ ਦੇ ਘਰੇ ਬੰਬ ਸਿੱਟਿਆ ਗਿਆ। ਦੇਖੋ ਗਿਆ 1-1 ਵਜੇ ਬੰਬ ਸਿੱਟਣ ਲੱਗੇ ਤੇ ਅਸੀਂ ਲੋਕ ਜਾਵਾਂਗੇ ਕਿੱਥੇ? ਪੰਜਾਬ ਦਾ ਮਾਹੌਲ ਕਿੱਧਰ ਨੂੰ ਜਾ ਰਿਹਾ? ਸਾਨੂੰ ਉਹ ਰੰਗਲਾ ਪੰਜਾਬ ਚਾਹੀਦਾ ਜਿਹੜਾ ਨਸ਼ੇ ਤੇ ਰਹਿਤ ਹੋਵੇ, ਸਾਡੀ ਨੌਜਵਾਨੀ ਨਸ਼ਾ ਨਾ ਕਰਦੀ ਹੋਵੇ। ਸਾਨੂੰ ਉਹ ਰੰਗਲਾ ਪੰਜਾਬ ਚਾਹੀਦਾ ਆ ਜਿੱਥੇ ਜੌਬਸ ਹੋਣ, ਨੌਕਰੀਆਂ ਮਿਲਣ ਨੌਜਵਾਨਾਂ ਨੂੰ। ਸਾਨੂੰ ਉਹ ਰੰਗਲਾ ਪੰਜਾਬ ਚਾਹੀਦਾ। ਕਾਰਨ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜੀ, ਪੰਜਾਬ ਦਾ ਮਾਹੌਲ ਕਿੱਧਰ ਨੂੰ ਜਾ ਰਿਹਾ। ਇਹ ਕਹਿੰਦੇ ਸੀ ਰੰਗਲਾ ਪੰਜਾਬ ਆ, ਤੁਸੀਂ ਦੇਖ ਰਹੇ ਹੋ ਰੰਗਲੇ ਪੰਜਾਬ ਦਾ ਹਾਲ। ਇਹ ਤਾਂ ਕਹਿੰਦੇ ਹਾਲੇ ਅਸੀਂ ਰੰਗਲਾ ਪੰਜਾਬ ਬਣਾਉਣਾ ਆ। ਅਸੀਂ ਤਾਂ ਹੱਥ ਜੋੜਦੇ ਆ ਭਗਵੰਤ ਮਾਨ ਅੱਗੇ ਆ, ਝਾੜੂ ਵਾਲੀ ਸਰਕਾਰ ਅੱਗੇ, ਵੀ ਤੁਹਾਡਾ ਰੰਗਲਾ ਪੰਜਾਬ ਨਾ ਬਣਾਇਓ ਭਰਾਵਾ। ਰੋਜ਼ ਬੰਬ ਵਿਸਫੋਟ, ਰੋਜ਼ ਗ੍ਰੇਨੇਡ ਸਿੱਟੇ ਜਾਂਦੇ ਆ, ਰੋਜ਼ ਲੁੱਟਾਂ ਖੋਹਾਂ ਹੁੰਦੀਆਂ। ਕੱਲ ਰਾਤ ਨੂੰ ਸਾਡੇ ਭਾਜਪਾ ਦੇ ਨੇਤਾ ਜਿਹੜੇ ਆ, ਐਕਸ ਐਮਐਲਏ ਆ, ਮਨੋਰੰਜਨ ਕਾਲੀਏ ਦੇ ਘਰੇ ਬੰਬ ਸਿੱਟਿਆ ਗਿਆ। ਦੇਖੋ ਬਈ, ਅਸੀਂ ਇੱਕ ਵਸੇ ਹੋਏ ਸਮਾਰਟ ਸਿਟੀਆਂ 'ਚ ਰਹਿੰਦੇ ਆ। ਜਲੰਧਰ ਵੀ ਸਮਾਰਟ ਸਿਟੀ, ਲੁਧਿਆਣਾ ਵੀ ਸਮਾਰਟ ਸਿਟੀ। ਜੇ ਸ਼ਹਿਰਾਂ ਦੇ ਵਿੱਚ ਗਿਆ 1-1 ਵਜੇ ਬੰਬ ਸਿੱਟਣ ਲੱਗੇ ਤੇ ਅਸੀਂ ਲੋਕ ਜਾਵਾਂਗੇ ਕਿੱਥੇ? ਪੰਜਾਬ ਦਾ ਮਾਹੌਲ ਕਿੱਧਰ ਨੂੰ ਜਾ ਰਿਹਾ? ਤੁਸੀਂ ਕਹਿੰਦੇ ਰੰਗਲਾ ਪੰਜਾਬ ਬਣਾਉਣਾ, ਕਿੱਥੋਂ ਲਿਆਉਂਗੇ ਵਪਾਰ? ਕਿੱਥੋਂ ਨਵੀਂ ਇੰਡਸਟਰੀ ਲੈ ਕੇ ਆਉਂਗੇ? ਕਿੱਥੇ ਨੌਜਵਾਨੀਆਂ ਨੂੰ ਸਾਂਭੂਗੇ? ਫੇਲੀਅਰ ਸਰਕਾਰ ਆ, ਫੇਲੀਅਰ ਇਹਨਾਂ ਸਿਸਟਮ ਆ। ਐਡਾ ਵੱਡਾ ਕੋਈ ਬੰਦਾ ਸੋਚ ਕੇ ਬੈਠਾ ਸੀ ਅਸੀਂ ਇਹਨਾਂ ਦੇ ਘਰੇ ਬੰਬ ਸਿੱਟਣ ਆਇਆ। ਸਾਡੀ ਕਿੱਥੇ ਆ ਪ੍ਰਸ਼ਾਸਨ? ਕਿੱਥੇ ਸਾਡੀ ਗਵਰਨਮੈਂਟ ਦੀ ਇੰਟੈਲੀਜੈਂਸੀ? ਇੰਨੀਆਂ ਇੰਨੀਆਂ ਤਨਖਾਹਾਂ ਦਿੰਦੇ ਆ, ਕਾਹਦੇ ਲਈ ਦਿੰਦੇ ਆ? ਇੰਨਾ ਬੁਰਾ ਹਾਲ, ਇੰਨਾ ਬੁਰਾ ਹਾਲ। ਅਸੀਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਆ ਵੀ ਤੁਸੀਂ ਪੂਰਾ ਰੰਗਲਾ ਪੰਜਾਬ ਨਾ ਬਣਾਇਓ। ਅਸੀਂ ਤੁਹਾਡੇ ਰੰਗਲੇ ਪੰਜਾਬ ਤੋਂ, ਜੇ ਤੁਸੀਂ ਕਹਿੰਦੇ ਰੰਗਲਾ ਪੰਜਾਬ ਅਸੀਂ ਹਾਲੇ ਬਣਾਉਣਾ ਹੈ, ਹਾਲੇ ਤਾਂ ਸ਼ੁਰੂਆਤ ਆ। ਸ਼ੁਰੂਆਤ ਦੇ ਵਿੱਚ ਹੀ ਲੁੱਟਾਂ ਖੋਹਾਂ, ਬੰਬ ਵਿਸਫੋਟ, ਸਾਰਾ ਕੁਝ ਚੱਲ ਰਿਹਾ। ਲੇਕਿਨ ਜੇ ਪੂਰਾ ਰੰਗਲਾ ਪੰਜਾਬ ਇਹ ਬਣਾ ਦੂ, ਫੇਰ ਪਤਾ ਨਹੀਂ ਕੀ ਹੋਊਗਾ। ਬਾਈ ਭਗਵੰਤ ਮਾਨ ਜੀ, ਸਾਨੂੰ ਤੁਹਾਡਾ ਇਹ ਰੰਗਲਾ ਪੰਜਾਬ ਨਹੀਂ ਚਾਹੀਦਾ। ਸਾਨੂੰ ਉਹ ਰੰਗਲਾ ਪੰਜਾਬ ਚਾਹੀਦਾ ਜਿਹੜਾ ਨਸ਼ੇ ਤੇ ਰਹਿਤ ਹੋਵੇ, ਸਾਡੀ ਨੌਜਵਾਨੀ ਨਸ਼ਾ ਨਾ ਕਰਦੀ ਹੋਵੇ। ਸਾਨੂੰ ਉਹ ਰੰਗਲਾ ਪੰਜਾਬ ਚਾਹੀਦਾ ਆ ਜਿੱਥੇ ਜੌਬਸ ਹੋਣ, ਨੌਕਰੀਆਂ ਮਿਲਣ ਨੌਜਵਾਨਾਂ ਨੂੰ। ਸਾਨੂੰ ਉਹ ਰੰਗਲਾ ਪੰਜਾਬ ਚਾਹੀਦਾ ਜਿੱਦਾਂ ਖੁਸ਼ਹਾਲੀ ਹੁੰਦੀ ਸੀ ਅੱਗੇ। ਸਾਡਾ ਪੰਜਾਬ ਇੰਨਾ ਖੁਸ਼ਹਾਲ ਸੀ, ਨਸ਼ਾ ਰਹਿਤ ਸੀ, ਆ ਲੁੱਟਾਂ ਖੋਹਾਂ ਨਹੀਂ ਹੁੰਦੀਆਂ ਸੀ, ਬੰਬ ਵਿਸਫੋਟ ਨਹੀਂ ਹੁੰਦੇ ਸੀ, ਕਾਰੋਬਾਰ ਸੀਗੇ। ਲੇਕਿਨ ਅੱਜ ਦਾ ਟਾਈਮ ਪੰਜਾਬ ਦੇ ਵਿੱਚ ਤੁਸੀਂ ਦੇਖ ਰਹੇ ਹੋ, ਸਿਰਫ ਅਨਾਉਂਸਮੈਂਟਾਂ ਕਰ ਕਰਕੇ ਇਹਨਾਂ ਨੇ ਆ ਮਤਲਬ ਪੰਜਾਬ ਦਾ ਬੁਰਾ ਹਾਲ ਕਰ ਛੱਡਿਆ ਆ।
ਦੇਖੋ, ਇਹ ਕਹਿੰਦੇ ਸੀ ਅਸੀਂ ਬਦਲਾਵ ਲਿਆਵਾਂਗੇ ਪੰਜਾਬ 'ਚ। ਬਦਲਾਵ ਸਹੀ ਗੱਲ ਆ, ਆ ਗਿਆ। ਬਦਲਾਵ ਕੀ ਆਇਆ? Grenade night ਜਿਹੜੇ ਬੰਬ ਹੁੰਦੇ ਆ, ਹੈਂਡ ਨਾਲ ਬੰਬ ਸਿੱਟੇ ਜਾਂਦੇ ਨੇ, ਜੋ ਕਿ ਆਰਮੀ ਜਾਂ ਆਰਮ ਫੋਰਸਸ ਯੂਜ਼ ਕਰਦੀਆਂ ਨੇ, ਉਹ ਇੱਕ ਆਮ ਪਬਲਿਕ ਤੇ ਆਮ ਐਮਐਲਏਜ਼ ਤੇ ਮਿਨਿਸਟਰਾਂ ਦੇ ਘਰਾਂ ਉੱਤੇ, ਮੰਦਰਾਂ ਦੇ ਉੱਤੇ ਸਿੱਟੇ ਜਾ ਰਹੇ ਨੇ, ਕਦੇ ਥਾਣਿਆਂ 'ਚ ਸਿੱਟੇ ਜਾ ਰਹੇ ਨੇ। ਇੱਕ ਨਵੇਂ ਸ਼ਹਿਰ ਥਾਣੇ 'ਚ ਸਿੱਟਿਆ, ਇੱਕ ਅੰਮ੍ਰਿਤਸਰ ਮੰਦਰ ਉੱਤੇ ਸਿੱਟਿਆ, ਇੱਕ ਹੁਣ ਜਲੰਧਰ ਸਾਬਕਾ ਕੈਬਨਿਟ ਮਿਨਿਸਟਰ ਤੇ ਐਕਸ ਐਮਐਲਏ ਦੇ ਘਰ ਦੇ ਬਾਹਰ ਸਿੱਟਿਆ ਗਿਆ। ਇਹ ਦੇਖੋ ਕਿੰਨੀ ਸ਼ਰਮ ਵਾਲੀ ਗੱਲ ਹੈ ਜੀ ਪੰਜਾਬ ਗੌਰਮੈਂਟ ਲਈ ਤੇ ਪੰਜਾਬ ਵਾਸੀਆਂ ਲਈ। ਪੰਜਾਬ ਗੌਰਮੈਂਟ ਸੁੱਤੀ ਪਈ ਹੈ ਜੀ। ਜੇ ਐਕਸ ਐਮਐਲਏ ਪੁਲਿਸ ਪ੍ਰਸ਼ਾਸਨ ਦੇ ਥਾਣੇ ਸੇਫ ਨਹੀਂ ਹੈ ਤੇ ਦੱਸੋ ਫਿਰ ਆਮ ਜਨਤਾ ਦਾ ਕੀ ਬਣੇਗਾ, ਸਾਡੇ ਵਰਗੇ ਯੂਥ ਦਾ ਕੀ ਬਣੇਗਾ? ਆਪੇ ਲੋਕ ਬਿਜ਼ਨਸਮੈਨ ਜਾਂ ਆਮ ਲੋਕ ਕਹਿਣਗੇ ਕਿ ਅਸੀਂ ਪੰਜਾਬ ਤੋਂ ਬਾਹਰ ਬਿਜ਼ਨਸ ਕਰਦੇ ਹਾਂ ਜਾਂ ਆਪਣੇ ਬੱਚੇ ਬਾਹਰ ਭੇਜਦੇ ਹਾਂ। ਇਹ ਕਹਿੰਦੇ ਸੀ ਬਾਹਰੋਂ ਬੱਚੇ ਵਾਪਸ ਬੁਲਾਣੇ ਆ। ਜੇ ਇੱਦਾਂ ਦੇ ਮਾਹੌਲ ਕ੍ਰੀਏਟ ਹੋਣ ਲੱਗ ਪਏ ਪੰਜਾਬ 'ਚ ਤਾਂ ਬੱਚੇ ਬਾਹਰੋਂ ਵਾਪਸ ਕੀ ਜਾਣੇ, ਉਲਟਾ ਹੋਰ ਇੱਥੋਂ ਜਾਣੇ ਆ। ਹਿਸਾਬ ਲਾਓ ਤੁਸੀਂ, ਹਲੇ ਅਸੀਂ ਯੂਥ ਹੈ, ਅਸੀਂ ਯੂਥ ਨੂੰ ਮੋਟੀਵੇਟ ਕਰੀਦਾ ਆਪਣੇ ਨਾਲ ਦਿਆਂ ਨੂੰ ਕਿ ਤੁਸੀਂ ਬਾਹਰ ਨਾ ਜਾਓ, ਇੱਥੇ ਬਿਜ਼ਨਸ ਸੈੱਟ ਕਰੋ। ਕਿ ਉਹਨਾਂ ਨੂੰ ਇਹ ਮੋਟੀਵੇਸ਼ਨ ਦਿਖਾਈਏ ਹੁਣ ਕਿ ਹਾਂ ਇੱਥੇ ਤਾਂ ਬੰਬ ਚੱਲਦੇ ਆ, ਇੱਥੇ ਮਾੜੇ ਫੇਮਸ ਹੋ ਜਾਓ, ਤੁਹਾਨੂੰ ਬਲੈਕਮੇਲ ਹੋਣ ਲੱਗ ਪੈਂਦੇ ਆ। ਤਾਂ ਤੁਹਾਨੂੰ ਪੰਜਾਬ ਸਰਕਾਰ ਨੂੰ, ਜੇ ਸਰਕਾਰ ਨਹੀਂ ਚੱਲਦੀ ਅਸਤੀਫਾ ਦੇ ਦਿਓ। ਕਿਉਂ ਚਲਾ ਰਹੇ ਹੋ ਤੁਸੀਂ ਧੱਕੇ ਨਾਲ ਸਰਕਾਰ?
ਅਸੀਂ ਕੱਲ ਦੇਖਿਆ ਹੈਗਾ ਜਿੱਥੇ ਸਾਡੇ ਐਕਸ ਮਿਨਿਸਟਰ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਵਿੱਚ ਦੇਖੋ ਤੁਸੀਂ ਹੈਂਡ ਗ੍ਰਨੇਡ ਨਾਲ ਅਟੈਕ ਕੀਤਾ ਗਿਆ। ਬਹੁਤ ਹੀ ਮਾੜੀ ਗੱਲ ਆ, ਮਤਲਬ ਫੇਲ ਸਰਕਾਰ, ਪੰਜਾਬ ਸਰਕਾਰ ਫੇਲ ਸਰਕਾਰ। ਭਗਵੰਤ ਮਾਨ ਜੀ ਅਤੇ ਕੇਜਰੀਵਾਲ ਜੀ, ਕੇਜਰੀਵਾਲ ਜੀ ਦੀ ਤਾਂ ਚਲੋ ਛੁੱਟੀ ਹੋ ਹੀ ਗਈ ਹੈਗੀ ਆ, ਭਗਵੰਤ ਮਾਨ ਜੀ ਦੀ ਵੀ ਇਹੀ ਹਾਲਾਤ ਰਹੇ ਤਾਂ ਬੜੀ ਜਲਦੀ ਛੁੱਟੀ ਹੋ ਜਾਣੀ ਹੈਗੀ ਆ। ਇਦਾਂ ਮੈਨੂੰ ਨਹੀਂ ਲੱਗਦਾ ਕਿ ਇਹ ਸੀਐਮ ਦੇ ਹੁੰਦੇ ਹੋਏ ਤੁਸੀਂ ਦੇਖੋ ਕਿ ਇਦਾਂ ਦੇ ਹੈਂਡ ਗ੍ਰਨੇਡ ਨਾਲ ਅਟੈਕ ਹੋਣੇ ਹੋਣ। ਇਹ ਕਿੱਥੋਂ ਆ ਰਹੇ ਹੈਗੇ ਆ? ਨਸ਼ੇ ਦੀ ਗੱਲ ਕਰਦੇ ਹੈਗੇ ਆ, ਦੋ ਕੁ ਘਰ ਤੋੜ ਦਿੱਤੇ ਲੋਕਾਂ ਦੇ, ਮੀਡੀਆ ਦੇ ਵਿੱਚ ਪਬਲਿਸਿਟੀ ਕਰ ਲਈ ਤੇ ਕਹਿੰਦੇ ਕਿ ਅਸੀਂ ਨਸ਼ਾ ਖਤਮ ਕਰਤਾ, ਨਸ਼ਾ ਖਤਮ ਕਰਤਾ। ਤੁਸੀਂ ਦੇਖੋ ਆ ਚਲੇ ਜਾਓ ਜੀ, ਰਾਤੀ 11 ਵਜੇ ਚਲੇ ਜਾਓ ਆ ਲਾਈਨਾਂ ਦੇ ਥੱਲੇ, ਉੱਥੇ ਨਸ਼ਾ ਵਿਕਦਾ ਹੈਗਾ। ਕਿੱਥੇ ਸੁੱਤੇ ਪਏ ਆ? ਨੋਰਮਲ ਜਿਹੜੇ ਛੋਟੇ ਘਰਾਂ ਦੇ ਘਰ ਤੋੜ ਕੇ, ਛੋਟੇ ਬੰਦਿਆਂ ਦੇ ਘਰ ਤੋੜ ਕੇ ਇਹ ਕਹਿ ਰਹੇ ਆ ਨਸ਼ਾ ਖਤਮ ਕਰਤਾ। ਮੈਨੂੰ ਨਹੀਂ ਲੱਗਦਾ, ਫੇਲ ਸਰਕਾਰ, ਬਿਲਕੁਲ ਫੇਲ ਸਰਕਾਰ। ਆ ਜਿਹੜੇ ਹੈਂਡ ਗ੍ਰਨੇਡ ਦੇ ਨਾਲ ਦੇਖੋ, ਹੈਂਡ ਗ੍ਰਨੇਡ ਤੱਕ ਪਹੁੰਚ ਗਏ ਜੀ, ਮਿਨਿਸਟਰਾਂ ਦੇ ਘਰ ਦੇ ਵਿੱਚ ਅਟੈਕ ਹੋ ਰਹੇ ਹੈਗੇ ਆ। ਨੋਰਮਲ ਬੰਦੇ ਤਾਂ ਮੈਨੂੰ ਲੱਗਦਾ ਉਹੀ ਰਗੜੇ ਜਾਂਦੇ ਆ, ਉਹਨਾਂ ਦੀ ਤਾਂ ਕੋਈ ਖਬਰ ਵੀ ਨਹੀਂ ਆਉਂਦੀ।